ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਪੀ ਵਾਈ ਕਿਊ ਸੀਰੀਜ਼, ਜਿਹੜੇ ਪਿਛਲੇ ਵੀਹ ਸਾਲਾਂ ਦੇ ਪੇਪਰ ਆਏ ਹੋਏ ਆ P S S S board ਦੇ ਵੱਲੋਂ, ਠੀਕ ਹੈ ਜੀ, ਉਹਦੀਆਂ ਕਲਾਸਾਂ ਆਪਾਂ ਸ਼ੁਰੂ ਕੀਤੀਆਂ ਹੋਈਆਂ। ਇਹ ਲੈਕਚਰ ਆ ਜੀ ਤੁਹਾਨੂੰ ਪੰਜਾਬ ਦੇ ਜਿੰਨੇ ਵੀ ਤੁਸੀਂ ਐਗਜ਼ਾਮ ਦੇਣੇ ਆ, ਚਾਹੇ ਤੁਸੀਂ ਪੰਜਾਬ ਪੁਲਿਸ ਸਬ ਇੰਸਪੈਕਟਰ ਦਾ ਐਗਜ਼ਾਮ ਦੇਣਾ, ਚਾਹੇ ਪਟਵਾਰੀ, ਚਾਹੇ ਕਲਰਕ, ਚਾਹੇ ਬੀਡੀਓ, ਕੋਈ ਵੀ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਪੇਪਰ ਦੇਣਾ, ਇਹਦੇ ਰਾਜੇ ਤੁਹਾਡਾ ਇੱਕ ਪਲੱਸ ਪੁਆਇੰਟ ਹੈਗਾ, ਠੀਕ ਹੈ ਜੀ। ਪਲੱਸ ਪੁਆਇੰਟ ਇਹ ਹੈ ਕਿ ਇਹ ਐਮ ਸੀ ਕਿਊ ਜਿਹੜੇ ਰਾਜੇ ਹੁਣ ਤੱਕ ਜਿਹੜੇ ਆਏ ਹੋਏ ਆ, ਇਹ ਸਾਰੇ ਪੱਚੀ ਸੌ ਪਲੱਸ ਐਮ ਸੀ ਕਿਊ ਹੈਗੇ, ਠੀਕ ਹੈ ਜੀ। ਜੇਕਰ ਤੁਸੀਂ ਇਹ ਵੀਡੀਓ ਨੂੰ ਰਾਜੇ ਰਿਸਪੌਂਸ ਦੇ ਰਹੇ ਹੋ ਤਾਂ ਹੀ ਮੈਂ ਵੀਡੀਓ ਤੁਹਾਡੇ ਵਾਸਤੇ ਡੇਲੀ ਬਣਾ ਕੇ ਲੈ ਕੇ ਆਉਣਾ ਹੁੰਦਾ। ਹੁਣ ਤੁਹਾਡਾ ਕੰਮ ਕੀ ਆ? ਦੇਖੋ, ਇੱਕ ਚੰਗੇ ਸਟੂਡੈਂਟ ਦੀ ਤਰ੍ਹਾਂ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖਿਆ ਕਰੋ ਰਾਜੇ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਜਿੰਨਾ ਹੋ ਸਕੇ ਕਮੈਂਟ ਕਰਿਆ ਕਰੋ ਰਾਜੇ, ਠੀਕ ਹੈ। ਫਿਰ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂਗੇ। ਅਤੇ ਅੱਜ ਆਪਣੀ ਰੂਟ ਵਰਡਸ ਦੀ ਕਲਾਸ ਲੱਗੂਗੀ, ਠੀਕ ਹੈ ਜੀ, ਰੂਟ ਵਰਡਸ ਦੀ ਕਲਾਸ ਲੱਗੂਗੀ ਆਪਣੀ, ਠੀਕ ਹੈ। ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਵਾਰੀ ਲਿਖਾ ਦਿੰਦਾ ਕਿ ਗਿਆਰਾਂ ਵਜੇ ਆਪਣੀ ਡੇਲੀ, ਅੱਜ ਟਾਈਮ ਟੇਬਲ ਲਿਖ ਲਓ, ਗਿਆਰਾਂ ਵਜੇ ਆਪਣੀ ਪੀ ਵਾਈ ਕਿਊ ਦੀ ਕਲਾਸ ਹੋਇਆ ਕਰੂਗੀ ਡੇਲੀ, ਠੀਕ ਹੈ ਜੀ। ਦੋ ਵਜੇ ਤੁਹਾਡੀ ਰੂਟ ਵਰਡਸ ਦੀ ਕਲਾਸ ਅਪਲੋਡ ਹੋਇਆ ਕਰੂਗੀ ਇੰਗਲਿਸ਼ ਦੀ, ਠੀਕ ਹੈ ਜੀ। ਪੰਜ ਵਜੇ ਤੁਹਾਡਾ ਮੈਥ ਅਪਲੋਡ ਹੋਇਆ ਕਰੂਗਾ, ਮੈਥ ਦਾ ਮੋਕ ਟੈਸਟ ਡੇਲੀ ਇੱਕ, ਅਤੇ ਨੌ ਵਜੇ, ਸੋਰੀ ਦਸ ਵਜੇ ਕਰ ਦਿੰਦੇ ਆਪਾਂ, ਦਸ ਵਜੇ ਤੁਹਾਡਾ ਰੀਜ਼ਨਿੰਗ ਦਾ ਅਪਲੋਡ ਹੋ ਜਾਇਆ ਕਰੂਗਾ। ਇਹ ਚਾਰ ਲੈਕਚਰ ਤੁਹਾਡੇ ਲੱਗਿਆ ਕਰਨਗੇ। ਜਿੱਦੇ ਕਿਤੇ ਕੋਈ ਨਾ ਇੱਕ ਲੈਕਚਰ ਨਾ ਲੱਗਿਆ ਕਰੂ, ਕਿਉਂਕਿ ਫਿਰ ਕਦੇ ਕੋਈ ਟਾਈਮ ਹੁੰਦਾ ਐ ਐਪ 'ਤੇ ਵੀਡੀਓ ਬਣਾਉਣੀਆਂ ਹੁੰਦੀਆਂ ਹੈਗੀਆਂ, ਜਾਂ ਮੈਂ ਕਈ ਵਾਰੀ ਕਿਤੇ ਗਿਆ ਵਾ ਹੋਵਾਂ, ਠੀਕ ਹੈ, ਅਤੇ ਤਾਂ ਕਰਕੇ ਰਾਜੇ ਉਦੋਂ ਆਪਾਂ ਤੁਹਾਨੂੰ ਇੱਕ ਦਿਨ ਪਹਿਲਾਂ ਦੱਸ ਦਿਆ ਕਰਾਂਗੇ ਜਾਂ ਇੱਕ ਸੁਬਾਹ ਦੱਸ ਦਿਆ ਕਰਾਂਗੇ, ਠੀਕ ਹੈ। ਬਾਕੀ ਰਾਜੇ ਜੇ ਕਿਸੇ ਕੈਂਡੀਡੇਟਾਂ ਦੇ ਸਾਰੇ ਟੋਪਿਕ ਕਲੀਅਰ ਕਰਨੇ ਆ, ਸਾਰੇ ਟੋਪਿਕ ਕਲੀਅਰ ਕਰਨੇ, ਚਾਹੇ ਰੀਜ਼ਨਿੰਗ ਦੇ ਕਰਨੇ ਆ, ਚਾਹੇ ਕੰਪਿਊਟਰ ਦੇ ਕਰਨੇ ਆ, ਉਹਦੇ ਵਾਸਤੇ ਤੁਸੀਂ ਆਪਣੀ ਐਪ ਵੀ ਡਾਊਨਲੋਡ ਕਰ ਸਕਦੇ ਹੋ। ਐਪ ਆਪਣੀ ਹੈਗੀ ਰਾਜੇ ਦੀਪ ਭੁੱਲਰ ਐਜੂਕੇਸ਼ਨ ਅਰਾ, ਠੀਕ ਹੈ ਜੀ। ਜਿੰਨਾ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਕਲਾਸ ਪਲੱਸ ਅਤੇ ਓ ਆਰ ਜੀ ਕੋਡ ਫਿਲ ਕਰ ਦੇਣਾ ਡਬਲ ਐਕਸ ਰੈਮ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਤੁਸੀਂ ਆਹ ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦੇ ਹੋ, ਅਠੱਤਰ ਇੱਕ ਅੜਤਾਲੀ ਪਚਾਸੀ ਨੌ ਸੌ ਪੰਦਰਾਂ। ਅਤੇ ਇਹ ਬੈਚਾਂ ਦੇ ਵਿੱਚ ਰਾਜੇ ਤੁਹਾਨੂੰ ਸਾਰੇ ਲੈਕਚਰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲਣਗੇ। ਕਿਸੇ ਵੀ ਇੱਕ ਬੈਚ ਤੋਂ ਪੰਜਾਬਦੇ ਸਾਰੇ ਪੇਪਰਾਂ ਦੀ ਤਰੀਕਾ ਸਾਰ ਜ਼ੀਰੋ ਲੈਵਲ ਤੋਂ ਤਿਆਰੀ ਹੈ ਰਾਜੇ, ਜ਼ੀਰੋ ਲੈਵਲ ਤੋਂ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਸਿਲੈਕਸ਼ਨਾਂ ਹੋਈਆਂ, ਚਾਹੇ ਫਾਇਰਮੈਨ ਦੇ ਵਿੱਚ ਲਾ ਲਓ, ਪੁਲਿਸ ਦੇ ਵਿੱਚ ਲਾਓ, ਉਹ ਆਪਣੇ ਚੈਨਲ ਤੋਂ ਹੋਈਆਂ। ਤਾਂ ਕਰਕੇ ਕਿਉਂਕਿ ਆਪਾਂ ਬਿਲਕੁਲ ਜ਼ੀਰੋ ਲੈਵਲ ਤੋਂ ਕਰਵਾਉਂਦੇ, ਆਪਣਾ ਇਹ ਨਹੀਂ ਹੈਗਾ ਕਿ ਤੁਹਾਨੂੰ ਇੰਗਲਿਸ਼ ਦੇ ਵਿੱਚ ਕੰਟੈਂਟ ਪ੍ਰੋਵਾਈਡ ਹੋਊਗਾ, ਦੋਨੇ ਲੈਂਗੁਏਜ ਦੇ ਵਿੱਚ ਹੋਊਗਾ, ਬਿਲਕੁਲ ਬੇਸਿਕ ਤੋਂ ਹੋਊਗਾ, ਠੀਕ ਹੈ ਜੀ। ਧੰਨਵਾਦ। ਚਲੋ ਹੁਣ ਕਹਿੰਦੇ ਹਰਮੰਦਰ ਸਾਹਿਬ ਆ ਜਿਹੜੇ ਆਪਣੇ, ਠੀਕ ਹੈ ਜੀ, ਹਰਮੰਦਰ ਸਾਹਿਬ ਜਿਹਨੂੰ ਆਪਾਂ ਗੋਲਡਨ ਟੈਂਪਲ ਦੇ ਨਾਂ ਨਾਲ ਜਾਣਦੇ ਹਾਂ, ਅੰਮ੍ਰਿਤਸਰ ਵਿਖੇ ਸਥਿਤ ਹੈਗਾ। ਕਹਿੰਦੇ ਜਿਹੜਾ ਇਹਦਾ ਨੀਂਹ ਪੱਥਰ ਆ ਉਹ ਕਿਸ ਦੁਆਰਾ ਰੱਖਿਆ ਗਿਆ ਸੀਗਾ? ਤਾਂ ਸੋਹਣਿਓ ਜਿਹੜਾ ਇਹ ਰੱਖਿਆ ਗਿਆ ਸੀਗਾ ਇਹਨਾਂ ਦਾ ਨੀਂਹ ਪੱਥਰ ਆਪਣੇ ਹਰਮੰਦਰ ਸਾਹਿਬ ਦਾ, ਸ਼੍ਰੀ ਹਰਮੰਦਰ ਸਾਹਿਬ ਦਾ, ਤਾਂ ਇਹ ਰੱਖਿਆ ਗਿਆ ਸੀ ਰਾਜੇ ਇੱਕ ਮੁਸਲਮਾਨ ਵੱਲੋਂ, ਠੀਕ ਹੈ ਜੀ। ਉਹ ਮੁਸਲਮਾਨ ਕੌਣ ਸੀ ਆਪਣੇ? ਉਹ ਮੁਸਲਮਾਨ ਹੈਗੇ ਸੀ ਮੁਸਲਮਾਨ ਮੀਆਂ ਸਾਈਂ ਮੀਆਂ ਮੀਰ ਜੀ, ਆਹ ਸੀ ਜਿਨ੍ਹਾਂ ਦੁਆਰਾ ਇਹ ਰੱਖਿਆ ਗਿਆ ਸੀਗਾ। ਠੀਕ ਹੈ ਜੀ। ਚਲੋ, ਹੋਰ ਆਪਾਂ ਇੰਪੋਰਟੈਂਟ ਗੱਲਾਂ ਕਰ ਲੈਂਦੇ ਇਹਨਾਂ ਬਾਰੇ। ਕਹਿੰਦੇ ਹਰਿਮੰਦਰ ਸਾਹਿਬ ਜੀ ਦੀ ਨੀਂਹ ਸਿੱਖ ਗੁਰੂ ਅਰਜਨ ਦੇਵ ਜੀ ਨੇ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਰੱਖੀ ਸੀ। ਆਹ ਪੇਪਰ ਦੇ ਵਿੱਚ ਬਹੁਤ ਪ੍ਰਸ਼ਨ ਪੁੱਛਿਆ ਗਿਆ ਹੈਗਾ ਕਿ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਅਰਜਨ ਦੇਵ ਜੀ ਨੇ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਰੱਖੀ। ਬਹੁਤ ਜਗ੍ਹਾ 'ਤੇ ਤੁਹਾਨੂੰ ਪੰਦਰਾਂ ਸੌ ਉਣਾਨਵੇਂ ਵੀ ਮਿਲਿਆ ਦਿਸੂਗਾ। ਠੀਕ ਹੈ ਜੀ, ਪੰਦਰਾਂ ਸੌ ਉਣਾਨਵੇਂ ਮਿਲਿਆ ਦਿਸੂਗਾ, ਪਰ ਪੰਦਰਾਂ ਸੌ ਅਠਾਸੀ ਬਿਲਕੁਲ ਸਹੀ ਹੈਗਾ। ਠੀਕ ਹੈ ਜੀ। ਪਰ ਜੇ ਆਪਸ਼ਨ ਦੇ ਵਿੱਚ ਪੰਦਰਾਂ ਸੌ ਅਠਾਸੀ ਨਹੀਂ ਹੈਗਾ, ਪੰਦਰਾਂ ਸੌ ਉਣਾਨਵੇਂ ਪਿਆ ਅਤੇ ਨੇੜੇ ਤੇੜੇ ਦੀ ਕੋਈ ਆਪਸ਼ਨ ਹੈ ਨਹੀਂ, ਫਿਰ ਤੁਸੀਂ ਲਗਾ ਸਕਦੇ ਹੋ। ਠੀਕ ਹੈ ਜੀ, ਫਿਰ ਤੁਸੀਂ ਲਗਾ ਸਕਦੇ ਹੋ, ਵੈਸੇ ਨਹੀਂ ਲਾਉਣਾ। ਠੀਕ ਹੈ ਜੀ। ਅਤੇ ਇਹ ਇੱਕ ਮੁਸਲਮਾਨ, ਠੀਕ ਹੈ ਜੀ, ਸੰਤ ਸੀ, ਜਿਸ ਦਾ ਪੂਰਾ ਨਾਮ ਰਾਜੀ ਹਜ਼ਰਤ ਮੀਆਂ ਮੀਰ ਜੀ ਸੀਗਾ। ਇਹ ਵੀ ਪੇਪਰ ਵਿੱਚ ਪ੍ਰਸ਼ਨ ਆਇਆ ਹੋਇਆ ਹੈਗਾ ਕਿ ਸਾਈਂ ਮੀਆਂ ਮੀਰ ਦਾ ਪੂਰਾ ਨਾਮ ਕੀ ਸੀ? ਹਜ਼ਰਤ ਮੀਆਂ ਮੀਰ। ਠੀਕ ਹੈ ਜੀ, ਹਜ਼ਰਤ ਲੱਗਦਾ। ਬਹੁਤ ਲੋਕਾਂ ਨੇ ਇਹਨੂੰ ਖਾਨ ਮੀਆਂ ਮੀਰ ਪਾਇਆ ਹੋਊਗਾ ਆਪਸ਼ਨਾਂ ਦੇ ਵਿੱਚ, ਤਾਂ ਕਰਕੇ ਆਪਾਂ ਜਿਹੜਾ ਵੀ ਪ੍ਰਸ਼ਨ ਚੱਕਾਂਗੇ ਰਾਜੇ, ਉਹਦੇ 'ਚ ਤਾਂ ਤੁਹਾਡੇ ਸਾਰੇ ਡਾਊਟ ਕਲੀਅਰ ਕਰਦੇ ਜਾਵਾਂਗੇ। ਠੀਕ ਹੈ। ਚਲੋ, ਕਹਿੰਦੇ ਭਾਰਤ ਦਾ ਸਭ ਤੋਂ ਵਿਸਤ੍ਰਿਤ ਅਤੇ ਉਪਜਾਊ ਖੇਤਰ ਕਿਹੜਾ ਗਾ? ਵਿਸਤ੍ਰਿਤ ਜਿਹੜਾ ਜ਼ਿਆਦਾ, ਜਿਹਦੇ ਵਿੱਚ ਆਪਾਂ ਨੂੰ ਜ਼ਿਆਦਾ ਇਨਕਮ ਹੁੰਦੀ ਹੈ। ਬਾਕੀ ਜਿਹੜੇ ਸ਼ਿਵਾਲਿਕ ਦੀਆਂ ਪਹਾੜੀਆਂ, ਇਹ ਸਾਰਾ ਕੁਛ ਅਰਾਵਲੀ ਰੇਂਜ, ਇਹਦੇ ਬਾਰੇ ਆਪਾਂ ਜੀਓਗ੍ਰਾਫੀ ਦੇ ਜਦੋਂ ਤੁਹਾਨੂੰ ਜੀਓਗ੍ਰਾਫੀ ਕਰਾਊਂਗਾ ਨਾ ਮੈਂ ਆਪਣੀ ਐਪ ਦੇ ਉੱਪਰ, ਉਦੋਂ ਕਲੀਅਰ ਕਰਵਾਉਂਦਾ ਜਾਊਂਗਾ। ਦੇਖੋ ਜੀ, ਕਹਿੰਦੇ ਜੀ ਆਪਣੇ ਸਭ ਤੋਂ ਉਪਜਾਊ ਖੇਤਰ ਕਿਹੜਾ? ਇਹ ਦੇਖੋ ਜੀ, ਜਿਹੜਾ ਆਪਣਾ ਭਾਰਤ ਆ ਗਿਆ, ਆਪਣਾ ਆ ਭਾਰਤ ਮੰਨ ਲਓ, ਇਹਦਾ ਜਿਹੜਾ ਆਹ ਤਾਹਾਂ ਵਾਲਾ ਖੇਤਰ ਹੈਗਾ, ਨਾਰਥ ਵਾਲਾ ਦਾ ਨਾਰਥਰਨ ਪਲੇਨ ਆ ਰਾਜੇ, ਜਿਹੜੇ ਜਿਹਨੂੰ ਆਪਾਂ ਉੱਤਰੀ ਮੈਦਾਨ ਕਹਿ ਦਿੰਦੇ ਹਾਂ, ਇਹ ਆਪਣੇ ਸਭ ਤੋਂ ਜ਼ਿਆਦਾ ਐਕਸਟੈਂਸਿਵ ਅਤੇ ਫਰਟਾਈਲ ਰੀਜਨ ਆਪਣਾ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜਿਹੜਾ ਜੀ ਆਪਣਾ ਗ੍ਰੇਟ ਮਾਰੂਥਲ ਹੈਗਾ, ਉਹ ਕਿੱਥੇ ਆ ਜਾਂਦਾ ਹੈਗਾ? ਆਹ ਥੱਲੇ ਪੰਜਾਬੀ ਦੇ ਵਿੱਚ ਗਲਤ ਲਿਖਿਆ ਹੋਇਆ ਹੈਗਾ। ਠੀਕ ਹੈ ਜੀ। ਕਹਿੰਦੇ ਜਿਹੜਾ ਆਪਣਾ ਭਾਰਤ ਦਾ ਮਹਾਨ ਰੇਗਿਸਤਾਨ ਹੈਗਾ, ਉਹ ਕਿੱਥੇ ਸਥਿਤ ਹੈਗਾ, ਕਿਹੜੇ ਮੈਦਾਨਾਂ ਦੇ ਵਿੱਚ ਸਥਿਤ ਹੈਗਾ? ਤਾਂ ਉਹ ਹੈਗਾ ਜੀ ਆਪਣੇ ਵੈਸਟਰਨ ਪਾਰਟ ਆਫ ਇੰਡੀਆ, ਪੱਛਮ ਦੇ ਵਿੱਚ, ਪੱਛਮੀ ਮੈਦਾਨਾਂ ਦੇ ਵਿੱਚ ਆਪਣੇ। ਠੀਕ ਹੈ ਜੀ। ਚਲੋ, ਕਹਿੰਦੇ ਭਾਰਤ ਦੇ ਵਿੱਚ ਲਦਾਖ। ਠੀਕ ਹੈ ਜੀ। ਇੱਕ ਤੁਹਾਨੂੰ ਪ੍ਰਸ਼ਨ ਹੋਰ ਵੀ ਪੁੱਛਿਆ ਗਿਆ ਹੈਗਾ ਕਿ ਭਾਰਤ ਵਿੱਚ ਭਾਰਤ ਦੀ ਛੱਤ ਕਿਸ ਨੂੰ ਕਿਹਾ ਜਾਂਦਾ ਹੈਗਾ? ਤਿੱਬਤ ਨੂੰ। ਠੀਕ ਹੈ ਜੀ। ਤਾਂ ਦੇਖੋ, ਭਾਰਤ ਵਿੱਚ ਲਦਾਖ ਇੱਕ ਸਥਾਨ ਹੈ, ਇਹਨੂੰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈਗਾ? ਦੇਖੋ ਜੀ, ਗਰਮ ਮਾਰੂਥਲ ਤਾਂ ਇਹ ਹੈ ਨਹੀਂ, ਇੱਥੇ ਬਰਫ਼ ਬਹੁਤ ਪੈਂਦੀ ਹੈ ਸੋਹਣਿਓ, ਇੱਥੇ ਬਰਫ਼ ਬਹੁਤ ਪੈਂਦੀ ਹੈ, ਤਾਂ ਇਹਨੂੰ ਠੰਡਾ ਮਾਰੂਥਲ ਕਿਹਾ ਜਾਂਦਾ ਲਦਾਖ ਨੂੰ। ਉੱਚਾ ਬਹੁਤ ਹੈ, ਤਾਂ ਕਰਕੇ ਪਹਾੜਾਂ ਦੇ ਨੇੜੇ ਹੈ, ਤਾਂ ਇੱਥੇ ਬਰਫ਼ ਪੈਂਦੀ ਰਹਿੰਦੀ ਹੈ। ਠੀਕ ਹੈ ਜੀ, ਢੱਕੇ ਰਹਿੰਦੇ ਬਰਫ਼ ਨਾਲ ਇੱਥੋਂ ਦੇ ਜਗ੍ਹਾ। ਠੀਕ ਹੈ ਜੀ, ਤਾਂ ਕਰਕੇ। ਚਲੋ, ਆਹ ਪ੍ਰਸ਼ਨ ਦਾ ਪੇਪਰ ਦੇ ਵਿੱਚ ਐ ਸਮਝ ਲਓ ਕਿ ਘੱਟੋ ਘੱਟ ਸੌ ਵਾਰੀ ਅਪਲੋਡ ਹੋਇਆ ਵਾ, ਸੌ ਵਾਰ। ਠੀਕ ਹੈ ਜੀ। ਅਤੇ ਕੀ ਇਹ ਪ੍ਰਸ਼ਨ ਦੇ ਵਿੱਚ ਕਹਿੰਦੇ ਕਹਿੰਦੇ ਜਿਹੜਾ ਫੋਰੈਸਟ ਰਿਸਰਚ ਇੰਸਟੀਚਿਊਟ ਆਪਣਾ, ਉਹ ਇਹਨਾਂ ਦੇ ਵਿੱਚੋਂ ਕਿਹੜੀ ਸਿਟੀ ਦੇ ਵਿੱਚ ਸਥਿਤ ਆ? ਇੰਨੇ ਵਾਰੀ ਇਹ ਪ੍ਰਸ਼ਨ ਆਇਆ ਹੋਇਆ, ਇੰਨੇ ਵਾਰੀ, ਮੈਂ ਕਹਿੰਦਾ ਕਿ ਦੋ ਹਜ਼ਾਰ ਦਸ ਤੋਂ ਬਾਅਦ ਘੱਟੋ ਘੱਟ ਅੱਸੀ ਪਰਸੈਂਟ ਪੇਪਰਾਂ ਦੇ ਵਿੱਚ ਇਹ ਪ੍ਰਸ਼ਨ ਆਇਆ ਹੋਇਆ ਹੈਗਾ। ਠੀਕ ਹੈ ਜੀ। ਫੋਰੈਸਟ ਰਿਸਰਚ ਇੰਸਟੀਚਿਊਟ ਹੈ ਜਿਹੜਾ, ਉਹ ਇਹਨਾਂ ਦੇ ਵਿੱਚੋਂ ਕਿਹੜੀ ਸਿਟੀ ਦੇ ਵਿੱਚ ਸਥਿਤ ਹੈਗਾ? ਤਾਂ ਇਹ ਸਥਿਤ ਹੈਗਾ ਜੀ ਦੇਹਰਾਦੂਨ ਦੇ ਵਿੱਚ। ਬਹੁਤ ਬੱਚਿਆਂ ਤੋਂ ਆਉਂਦਾ ਹੋਣਾ, ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਬੱਚਿਆਂ ਨੂੰ ਇਹ ਪ੍ਰਸ਼ਨ ਆਉਂਦਾ ਹੀ ਆਉਂਦਾ ਹੋਣਾ, ਕਿਉਂਕਿ ਨੋਰਮਲ ਜਿਹਾ ਪ੍ਰਸ਼ਨ ਹੈ, ਇੰਪੋਰਟੈਂਟ ਹੈਗਾ। ਚਲੋ, ਕਹਿੰਦੇ ਕਲਕੱਤਾ, ਪਹਿਲਾਂ ਇਹਨੂੰ ਕਲਕੱਤਾ ਕਹਿੰਦੇ ਹੁੰਦੇ ਸੀ ਰਾਜੇ। ਕੀ ਕਹਿੰਦੇ ਹੁੰਦੇ? ਪਹਿਲਾਂ ਇਹਨੂੰ ਕਲਕੱਤਾ ਕਹਿੰਦੇ ਹੁੰਦੇ ਸੀ, ਬਾਅਦ ਵਿੱਚ ਇਹਦਾ ਨਾਂ ਬਦਲ ਕੇ ਕੋਲਕਾਤਾ ਰੱਖਤਾ। ਠੀਕ ਹੈ, ਅਲੱਗ-ਅਲੱਗ ਨਾ ਸਮਝ ਲਓ, ਕਲਕੱਤਾ ਹੋਰ ਆ, ਕੋਲਕਾਤਾ ਹੋਰ ਆ। ਪਹਿਲਾਂ ਦਾ ਨਾਂ ਬਾਕੀ ਕਲਕੱਤਾ ਹੁੰਦਾ ਸੀ, ਬਾਅਦ ਵਿੱਚ ਇਹਦਾ ਨਾਂ ਬਦਲ ਕੇ ਕੋਲਕਾਤਾ ਰੱਖਤਾ ਸੀ। ਠੀਕ ਹੈ ਜੀ। ਪਹਿਲਾ ਪ੍ਰਸ਼ਨ ਆਪਣਾ ਇਹ ਹੋ ਗਿਆ, ਨਾਂ ਨੂੰ ਨਹੀਂ ਪੁੱਛਿਆ ਜਾਂਦਾ। ਕਹਿੰਦੇ ਜੀ ਕਲਕੱਤਾ ਇਹਨਾਂ ਦੇ ਵਿੱਚੋਂ ਕਿਹੜੀ ਨਦੀ ਦੇ ਕਿਨਾਰੇ 'ਤੇ ਵਸਿਆ ਹੋਇਆ ਸ਼ਹਿਰ ਹੈਗਾ? ਠੀਕ ਹੈ ਜੀ, ਕਿਹੜੀ ਨਦੀ ਦੇ ਵਿਚਾਰੇ? ਦੇਖੋ, ਕਲਕੱਤਾ ਕਿਤੇ ਵੀ ਸ਼ਬਦ ਮਿਲ ਗਿਆ ਤਾਂ ਉੱਥੇ ਹੁਗਲੀ ਨਦੀ ਆਊਗੀ ਆਪਣੀ। ਕਿਹੜੀ ਨਦੀ ਆਊਗੀ? ਹੁਗਲੀ ਨਦੀ। ਬਾਕੀ ਆਪਣੇ ਹੋਰ ਵੀ ਬਹੁਤ ਹੀ ਇੰਪੋਰਟੈਂਟ ਜਗ੍ਹਾ ਹੈਗੀਆਂ, ਠੀਕ ਹੈ ਜੀ, ਜਿਹੜੀਆਂ ਕਿ ਕਿਨਾਰਿਆਂ 'ਤੇ ਵਸੀਆਂ ਹੋਈਆਂ ਹੈਗੀਆਂ। ਠੀਕ ਹੈ ਜੀ, ਧਿਆਨ ਨਾਲ ਸੁਣਨਾ, ਇਹਨਾਂ ਦੇ ਵਿੱਚੋਂ ਪ੍ਰਸ਼ਨ ਸੌ ਦਾ ਸੌ ਪਰਸੈਂਟ ਬਣੂਗਾ। ਪੰਜਾਬ ਵਾਲੇ ਤਾਂ ਇਹ ਚੀਜ਼ਾਂ ਨੂੰ ਬੜਾ ਚਾਹ ਕੇ ਲੈਂਦੇ ਆ, ਬਹੁਤ ਜ਼ਿਆਦਾ ਚਾਹ ਕੇ ਲੈਂਦੇ ਆ, ਉਹਨਾਂ ਦਾ ਚਾਅ ਚੜ੍ਹ ਜਾਂਦਾ ਉਹਨਾਂ ਨੂੰ ਕਿ ਆਹ ਕਿਵੇਂ ਪ੍ਰਸ਼ਨ ਪਾਈਏ ਅਸੀਂ। ਠੀਕ ਹੈ, ਦੇਖੋ ਜੀ, ਜਿਹੜੇ ਆਪਣੀ ਨਿਊ ਦਿੱਲੀ ਹੈ, ਨਵੀਂ ਦਿੱਲੀ, ਇਹ ਆਪਣੀ ਜਮਨਾ ਨਦੀ ਦੇ ਕਿਨਾਰੇ 'ਤੇ ਹੈ। ਆਗਰਾ ਵੀ ਆਪਣਾ ਜਮਨਾ ਨਦੀ ਦੇ ਕਿਨਾਰੇ 'ਤੇ ਹੈ। ਆਗਰਾ ਸ਼ਹਿਰ ਕਿਹਨੇ ਵਸਾਇਆ ਸੀ ਰਾਜੇ? ਕਿਸੇ ਕੈਂਡੀਡੇਟ ਦੱਸ ਸਕਦਾ? ਸਿਕੰਦਰ ਲੋਧੀ ਨੇ। ਸਿਕੰਦਰ ਲੋਧੀ ਨੇ ਆਗਰਾ ਸ਼ਹਿਰ ਵਸਾਇਆ ਸੀਗਾ। ਠੀਕ ਹੈ ਜੀ, ਤੁਹਾਨੂੰ ਮੈਂ ਸੌਖਾ ਕਰਤਾ ਇੱਕ ਤਰ੍ਹਾਂ ਨਾਲ। ਦੇਖੋ ਜੀ, ਨਿਊ ਦਿੱਲੀ ਅਤੇ ਆਗਰਾ ਇਹ ਜਮਨਾ ਦੇ ਵਸਾਏ ਸੀ। ਨਿਊ ਦਿੱਲੀ ਅਤੇ ਆਗਰਾ ਇਕੱਠੇ ਇਕੱਠੇ ਆ, ਆਗਰਾ ਉਹਨੇ ਵਸਾਏ ਸੀ। ਇਸ ਤੋਂ ਬਾਅਦ ਇੱਥੋਂ ਤੱਕ ਚੈੱਕ ਕਰੋ, ਦਿਆ ਦੇ ਪ੍ਰਯਾਗ, ਵਾਰਾਣਸੀ, ਇਲਾਹਾਬਾਦ, ਪਟਨਾ, ਇਹ ਚਾਰੇ ਦੇ ਚਾਰੇ ਜਿਹੜੇ ਇਹ ਗੰਗਾ ਨਦੀ ਦੇ ਕਿਨਾਰੇ 'ਤੇ ਹੈ। ਠੀਕ ਹੈ ਜੀ, ਇਹ ਕਿਹਦੇ ਕਿਨਾਰੇ 'ਤੇ ਹੈ? ਗੰਗਾ ਨਦੀ ਦੇ ਕਿਨਾਰੇ 'ਤੇ ਹੈ। ਗੁਹਾਟੀ, ਗੁਹਾਟੀ ਇਹ ਆਪਣਾ ਬ੍ਰਹਮਪੁੱਤਰਾ ਨਦੀ ਦੇ ਕਿਨਾਰੇ 'ਤੇ ਹੈ। ਠੀਕ ਹੈ ਜੀ, ਜਿਹੜੀ ਬ੍ਰਹਮਪੁੱਤਰ ਆਹ ਕੋਲਕਾਤੇ ਦੀ ਗੱਲ ਕਰ ਰਹੇ ਸੀ, ਕੋਲਕਾਤਾ ਇੱਥੇ ਆ ਗਿਆ ਹੁਗਲੀ। ਆਪਣਾ ਜਿਹੜਾ ਪੰਜਾਬ ਦੇ ਵਿੱਚ ਵੀ ਲੁਧਿਆਣਾ ਸ਼ਹਿਰ ਹੈ, ਸਤਲੁਜ ਨਦੀ ਦੇ ਕਿਨਾਰੇ 'ਤੇ ਹੈ। ਲੁਧਿਆਣਾ ਸਤਲੁਜ ਨਦੀ ਦੇ ਕਿਨਾਰੇ 'ਤੇ ਹੈ, ਇਹ ਗੱਲ ਵੀ ਯਾਦ ਰੱਖਣੀ ਹੈ। ਸ਼੍ਰੀਨਗਰ ਜੰਮੂ ਕਸ਼ਮੀਰ ਦੀ ਰਾਜਧਾਨੀ ਸ਼੍ਰੀਨਗਰ ਜਿਹਲਮ। ਅਹਿਮਦਾਬਾਦ ਸਾਬਰਮਤੀ, ਆਹ ਪੇਪਰ ਦੇ ਵਿੱਚ ਬਹੁਤ ਵਾਰੀ ਪੁੱਛਿਆ ਗਿਆ। ਸੂਰਤ ਤਾਪਤੀ, ਵਿਜੇਵਾੜਾ ਕ੍ਰਿਸ਼ਨਾ, ਠੀਕ ਹੈ ਜੀ, ਤ੍ਰਿਸ਼ਨਾਪੱਲੀ ਕਵੇਰੀ, ਠੀਕ ਹੈ ਜੀ, ਥੰਜਾਵੌਰ ਕਵੇਰੀ, ਕੁਰਗ ਕਵਿਨ ਕਵੇਰੀ ਵੀ ਕਵੇਰੀ। ਠੀਕ ਹੈ, ਦੇਖੋ ਜੀ, ਇਹਨਾਂ ਦੇ ਵਿੱਚੋਂ ਆਹ ਬਹੁਤ ਵਾਰੀ ਪੇਪਰ ਵਿੱਚ ਆਈ ਹੈ, ਆਹ ਪੇਪਰ ਦੇ ਵਿੱਚ ਬਹੁਤ ਵਾਰੀ ਪੁੱਛੀ ਗਈ ਹੈ ਵਿਜੇਵਾੜਾ। ਆਹ ਬਾਕੀ ਤਾਂ ਹਾਲੇ ਤਾਂ ਬਹੁਤ ਪੁੱਛੇ ਗਏ, ਆਹ ਦੋ ਘੱਟ ਪੁੱਛੇ ਗਏ, ਦੋ ਨਹੀਂ ਮੈਂ ਕਿਸੇ ਪੇਪਰ ਦੇ ਵਿੱਚ ਦੇਖੇ ਹਜੇ ਤੱਕ ਕਿ ਇਹ ਪੁੱਛੇ ਗਏ। ਬਾਕੀ ਜੇ ਤੁਸੀਂ ਯਾਦ ਕਰ ਲਓਗੇ ਕੋਈ ਵੱਡੀ ਗੱਲ ਵੀ, ਕੋਈ ਇੱਕੋ ਜਿਹਾ ਨਾਮ ਹੈ ਤ੍ਰਿਛ ਤੰਜ, ਤ੍ਰਿਛ ਤੰਜ ਐਂ ਯਾਦ ਕਰ ਲਓ ਕਿ ਵੀ ਮਾੜੇ ਦਿਨਾਂ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹੜਾ ਪ੍ਰਸ਼ਨ ਪਾ ਦੇਣ, ਤਾਂ ਕਰਕੇ ਇੱਕ ਵਾਰੀ ਆਪਾਂ ਪੂਰਾ ਪਰਫੈਕਟ ਬਣ ਕੇ ਜਾਣਾ ਹੁੰਦਾ ਗਾ। ਠੀਕ ਹੈ ਜੀ, ਪੂਰਾ ਪਰਫੈਕਟ ਬਣ ਕੇ ਜਾਣਾ ਹੁੰਦਾ, ਤਾਂ ਕਰਕੇ ਕਿ ਆਪਾਂ ਨੂੰ ਬਾਅਦ ਵਿੱਚ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਵੇ ਪੇਪਰ ਦੇ ਵਿੱਚ ਜਾ ਕੇ।
ਧੂੜ ਅਤੇ ਗੈਸ ਦੇ ਬੱਦਲਾਂ ਤੋਂ ਬਣਦੇ ਤਾਰਿਆਂ ਨੂੰ ਕੀ ਕਿਹਾ ਜਾਂਦਾ ਹੈਗਾ? ਠੀਕ ਹੈ ਜੀ, ਜਿਹੜੇ ਡਸਟ ਅਤੇ ਗੈਸ ਤੋਂ ਮਿਲ ਕੇ ਤਾਰੇ ਬਣ ਜਾਂਦੇ ਆ। ਹੁਣ ਤੁਸੀਂ ਇੱਕ ਗ੍ਰਹਿ ਦੇਖਿਆ ਹੋਣਾ, ਸ਼ਨੀ ਗ੍ਰਹਿ। ਸ਼ਨੀ ਗ੍ਰਹਿ ਬਹੁਤ ਬੱਚਿਆਂ ਨੇ ਦੇਖਿਆ ਨਾ, ਠੀਕ ਹੈ ਜੀ। ਉਹਦੇ ਆਲੇ ਦੁਆਲੇ ਛੱਲਾ ਬਣਿਆ ਹੋਇਆ ਇੱਕ ਸ਼ਨੀ ਗ੍ਰਹਿ ਦੇ। ਉਹ ਛੱਲਾ ਵੀ ਰਾਜੇ ਧੂੜ ਕਣਾਂ ਦਾ ਹੀ ਬਣਿਆ ਹੋਇਆ, ਉਹ ਵੀ ਧੂੜ ਕਣਾਂ ਦਾ ਹੀ ਬਣਿਆ ਹੋਇਆ ਛੱਲਾ ਵੀ, ਠੀਕ ਹੈ ਜੀ। ਉਵੇਂ ਜਿਵੇਂ ਕਹਿੰਦੇ ਧੂੜ ਅਤੇ ਬੱਦਲਾਂ ਤੋਂ ਬਣਦੇ ਤਾਰੇ ਆ, ਉਹਨਾਂ ਨੂੰ ਕੀ ਕਿਹਾ ਜਾਂਦਾ? ਉਹਨਾਂ ਨੂੰ ਕਿਹਾ ਜਾਂਦਾ ਨੈਬੂਲਾ। ਉਹਨਾਂ ਨੂੰ ਕੀ ਕਿਹਾ ਜਾਂਦਾ ਗਾ? ਨਬੂਲਾ। ਓਕੇ ਜੀ, ਠੀਕ ਹੈ ਜੀ। ਮੈਨੂੰ ਐਂ ਦੱਸੋ, ਧਰਤੀ ਦੀ ਭੈਣ ਕਿਹੜੇ ਗ੍ਰਹਿ ਨੂੰ ਕਿਹਾ ਜਾਂਦਾ ਗਾ? ਧਰਤੀ ਦੀ ਗ੍ਰਹਿ ਭੈਣ ਕਿਸ ਗ੍ਰਹਿ ਨੂੰ ਕਿਹਾ ਜਾਂਦਾ? ਮੰਗਲ ਗ੍ਰਹਿ ਨੂੰ ਕਿਹਾ ਜਾਂਦਾ ਕਿ ਸ਼ੁੱਕਰ ਗ੍ਰਹਿ ਨੂੰ ਕਿਹਾ ਜਾਂਦਾ ਗਾ ਧਰਤੀ ਦੀ ਭੈਣ? ਇਹ ਤੁਹਾਡਾ ਪ੍ਰਸ਼ਨ ਹੈ। ਕੱਲ੍ਹ ਜਿਹੜੇ ਬੱਚਿਆਂ ਨੇ ਪ੍ਰਸ਼ਨ ਦੇ ਵਿੱਚ ਸਹੀ ਆਨਸਰ ਦਿੱਤਾ ਸੀਗਾ, ਠੀਕ ਹੈ ਜੀ, ਉਹਨਾਂ ਦੀ ਵੀ ਗੱਲ ਕਰਾਂਗੇ ਅੱਜ ਆਪਾਂ ਵੀਡੀਓ ਦੇ ਵਿੱਚ। ਕੱਲ੍ਹ ਇੱਕ ਇੱਕ ਬੱਚੇ ਨੇ ਜਵਾਬ ਦਿੱਤਾ ਸੀ, ਤੁਹਾਨੂੰ ਦੱਸਦਾ ਮੈਂ ਕੱਲ੍ਹ ਸੱਚ, ਹੌਲੀ ਇੱਕ ਮਿੰਟ ਹੋਲਡ। ਕੱਲ੍ਹ ਜਿਹੜੇ ਜਿਹੜੇ ਬੱਚਿਆਂ ਦੇ ਕਮੈਂ ਕਮੈਂਟ ਆਏ ਉਹਨਾਂ ਵੀ ਗੱਲ ਕਰਾਂ। ਇੱਕ ਤਾਂ ਆਇਆ ਆਪਣਾ ਅਮਿਤ ਦਦਵਾਲ, ਇਸ ਤੋਂ ਬਾਅਦ ਇੱਕ ਬੱਚੇ ਨੇ ਯੂਜ਼ਰ ਕੇ ਨੰਬਰ ਨੰਬਰ ਦੇ ਨਾਲ ਇੱਕ ਬਲਜੀਤ ਕੌਰ, ਠੀਕ ਹੈ ਜੀ। ਇੱਕ ਬੱਚੇ ਦਾ ਹੈਗਾ ਗਾ ਐਲੀ ਨੌਨ ਲਿਖਿਆ ਹੋਇਆ ਹੈਗਾ। ਇੱਕ ਬੱਚੇ ਨੇ ਕੋਮਲ ਨੇ ਜਵਾਬ ਦਿੱਤਾ ਹੈਗਾ, ਠੀਕ ਹੈ ਜੀ। ਸੁਖਦੀਪ ਕੌਰ, ਸੁਖਦੀਪ ਕੌਰ, ਠੀਕ ਹੈ ਜੀ। ਇੱਕ ਆਪਣਾ ਹੈਗਾ ਬੀ ਕਰਾਇਕ ਸਟੱਡੀ, ਠੀਕ ਹੈ ਜੀ। ਅਤੇ ਇੱਕ ਬੱਚਾ ਹੈਗਾ ਸੁਖਦੀਪ ਕੌਰ। ਬੱਚੇ ਨੇ ਇੱਕ ਜਵਾਬ ਦਿੱਤਾ ਸੀ, ਸੁਖਦੀਪ ਕੌਰ ਨੇ, ਕਹਿੰਦੀ ਜੀ ਜੀ ਆਰ ਚਿੰਤਾਲਾ ਜਿਹੜਾ ਉਹ ਨਬਾਰਡ ਦਾ ਚੇਅਰਪਰਸਨ ਹੈ। ਸੌਰੀ ਰਾਜੇ, ਉਹ ਨਹੀਂ ਹੈਗਾ। ਜਿਹੜਾ ਮੈਂ ਤੁਹਾਨੂੰ ਐਮ ਸ਼ਾਹ ਜੀ ਕਹਿ ਕੇ ਗਿਆ, ਐਮ ਐਮ ਉਹ ਜਿਹੜਾ ਨਾਮ ਵਿੱਚ ਲੈਤਾ ਸੀ, ਉਹੀ ਆਪਣੇ ਉਹਦੇ ਚੇਅਰਮੈਨ ਹੈਗੇ ਨਬਾਰਡ ਦੇ। ਉਹਨੂੰ ਆਪਾਂ ਕਹਿੰਦੇ ਨੇ ਨਬੂਲਾ, ਠੀਕ ਹੈ ਜੀ। ਉਹਨੂੰ ਆਪਾਂ ਕੀ ਕਹਿੰਦੇ ਨੇ ਸੋਹਣਿਓ? ਨਬੂਲਾ। ਸੱਚ ਉਹ ਵਿੱਚ ਰਹਿ ਗਏ ਹੈ ਨਾ ਬੱਚੇ ਨਾਲ ਇੱਕ ਅਮਿਤ ਧਾਲੀਵਾਲ, ਠੀਕ ਹੈ। ਬਸ ਇੰਨੇ ਬੱਚਿਆਂ ਦੇ ਆਏ ਸੀਗੇ। ਅਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪ੍ਰਸ਼ਨ 'ਤੇ। ਹਾਂਜੀ, ਕਿਸ ਗ੍ਰਹਿ ਨੂੰ ਲਾਲ ਗ੍ਰਹਿ ਕਿਹਾ ਜਾਂਦਾ ਹੈਗਾ? ਇਹ ਤਾਂ ਬੱਚਿਆਂ ਵਾਲਾ ਪ੍ਰਸ਼ਨ ਹੈਗਾ, ਮੈਨੂੰ ਕਰਨ ਦੀ ਵਾਰੀ ਵਾਰੀ ਲੋੜ ਨਹੀਂ ਹੈਗੀ। ਮੰਗਲ ਗ੍ਰਹਿ ਨੂੰ ਲਾਲ ਗ੍ਰਹਿ ਕਿਹਾ ਜਾਂਦਾ। ਹੁਣ ਤੁਸੀਂ ਇੱਕ ਦੋ ਜਵਾਬ ਦੇ ਦਿਓ, ਮਾਰਨਿੰਗ ਸਟਾਰ ਅਤੇ ਈਵਨਿੰਗ ਸਟਾਰ। ਮਾਰਨਿੰਗ ਸਟਾਰ ਅਤੇ ਈਵਨਿੰਗ ਸਟਾਰ ਇਹ ਕਿਹੜੇ ਗ੍ਰਹਿ ਨੂੰ ਕਿਹਾ ਜਾਂਦਾ, ਇਹ ਦੱਸ ਦਿਓ ਇੱਕ ਮੈਨੂੰ। ਇੱਕ ਧਰਤੀ ਦੀ ਜੁੜਵਾ ਭੈਣ ਕਿਹਨੂੰ ਕਿਹਾ ਜਾਂਦਾ ਹੈਗਾ? ਠੀਕ ਹੈ ਜੀ। ਜਾਂ ਧਰਤੀ ਦਾ ਜੁੜਵਾ ਗ੍ਰਹਿ ਕਿਹਨੂੰ ਕਿਹਾ ਜਾਂਦਾ, ਜਾਂ ਧਰਤੀ ਦੀ ਜੁੜਵਾ ਭੈਣ ਕਿਹਨੂੰ ਕਿਹਾ ਜਾਂਦਾ ਹੈਗਾ? ਦੋਨੇ ਇੱਕ ਮਤਲਬ ਹੀ ਹੈ। ਇੱਕ ਮੈਨੂੰ ਇਹਦਾ ਜਵਾਬ ਚਾਹੀਦਾ ਕਮੈਂਟਾਂ ਦੇ ਵਿੱਚ। ਕਹਿੰਦੇ ਜੀ ਪੀਰ ਪੰਜਾਲ ਰੇਂਜ ਹੈ ਜਿਹੜੀ, ਠੀਕ ਹੈ ਜੀ, ਪੀਰ ਪੰਜਾਲ ਰੇਂਜ ਹੈ ਜਿਹੜੀ ਹੇਠ ਲਿਖੇ ਰਾਜਾਂ ਵਿੱਚੋਂ ਕਿਸ ਰਾਜ ਦੇ ਵਿੱਚ ਸਥਿਤ ਹੈ? ਕੱਟਣਾ ਸਿੱਖ ਲਓ ਆਪਸ਼ਨ। ਪੰਜਾਬ ਦੇ ਵਿੱਚ ਨਾਂ ਸੁਣਿਆ ਤੁਸੀਂ ਕਦੇ? ਠੀਕ ਹੈ ਜੀ। ਤਾਂ ਇਹ ਜੰਮੂ ਕਸ਼ਮੀਰ ਦੇ ਵਿੱਚ ਆ ਜਾਂਦੀ ਪੀਰ ਪੰਜਾਲ ਰੇਂਜ, ਠੀਕ ਹੈ ਜੀ। ਕਿੱਥੇ ਆ ਜਾਂਦੀ ਹੈ ਇਹ? ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਦੀ ਰਾਜਧਾਨੀ ਕੀ ਹੈ? ਸ਼੍ਰੀਨਗਰ। ਆਹ ਵੀ ਬਹੁਤ ਟਾਈਮ ਦਾ ਡਿਸਪਿਊਟ ਹੈ ਇਹ ਦੋ ਦੇ ਦੋ ਸਟੇਟਾਂ ਦੇ ਵਿੱਚ। ਜਿਹੜਾ ਵੀ ਨਾ ਇਹ ਦੋ ਸਟੇਟਾਂ ਦਾ, ਮੈਨੂੰ ਚਲੋ ਇੱਕ ਗੱਲ ਹੋਰ ਸੁਣ ਲਓ ਆਪਾਂ, ਕਿਉਂਕਿ ਆਪਾਂ ਗੱਲਾਂ ਬਾਤਾਂ ਹੀ ਕਰਨੀਆਂ ਹੁੰਦੀਆਂ, ਪ੍ਰਸ਼ਨ ਕਰਨੇ ਹੁੰਦੇ ਆ। ਜਦੋਂ ਕਿਸੇ ਦੋ ਸਟੇਟਾਂ ਦਾ ਝਗੜਾ ਹੋਵੇ, ਉਹ ਸੁਪਰੀਮ ਕੋਰਟ ਦੇ ਵਿੱਚ ਜਾਊਗਾ ਕਿ ਹਾਈ ਕੋਰਟ ਦੇ ਵਿੱਚ ਜਾਊਗਾ? ਤੁਸੀਂ ਦੱਸੋ ਮੈਨੂੰ।
ਠੀਕ ਹੈ ਜੀ। ਜਿਹੜੇ ਵੱਡੇ ਮਸਲੇ ਹੁੰਦੇ ਆ ਨਾ, ਦੋ ਸਟੇਟਾਂ ਦੇ ਮਸਲੇ ਹੋ ਗਏ, ਸੈਂਟਰ ਜਾਂ ਸਰਕਾਰ ਦੇ, ਇਹ ਸੁਪਰੀਮ ਕੋਰਟ ਦੇ ਅੰਡਰ ਹੀ ਜਾਂਦੇ ਹੁੰਦੇ ਆ। ਕਿਹੜੀ ਜੁਡੀਸ਼ਰੀ ਅੰਡਰ ਜਾਂਦੇ ਹੁੰਦੇ ਇਹ? Original judiciary under, original jurisdiction ਦੇ ਅੰਡਰ ਜਾਂਦੇ ਹੁੰਦੇ ਆ, ਠੀਕ ਹੈ ਜੀ। ਕਵੇਰੀ ਨਦੀ, ਇੱਕ ਤਾਂ ਤਾਮਿਲਨਾਡੂ, ਅੱਧਾ ਹਿੱਸਾ ਇਹਦਾ ਤਾਮਿਲਨਾਡੂ ਦੇ ਵਿੱਚ ਆ ਜਾਂਦਾ, ਠੀਕ ਹੈ ਜੀ, ਅੱਧਾ ਹਿੱਸਾ ਇਹਦਾ ਆ ਜਾਂਦਾ ਕਰਨਾਟਕ ਦੇ ਵਿੱਚ। ਇਹ ਦੋ ਸਟੇਟਾਂ ਦਾ ਝਗੜਾ ਕਾਫੀ ਲੰਬੇ ਸਮੇਂ ਦਾ ਝਗੜਾ, ਜਿਵੇਂ ਆਪਣਾ ਤੁਸੀਂ ਦੇਖਿਆ ਹੋਣਾ ਸਤਲੁਜ ਜਮਨਾ ਲਿੰਕ ਐਸ ਵਾਈ ਐਲ ਦਾ ਪੰਜਾਬ ਅਤੇ ਹਰਿਆਣਾ ਦੇ ਵਿੱਚ ਮੁੱਦਾ ਗਾ, ਕਾਫੀ ਟਾਈਮ ਦਾ ਵੋਟਾਂ ਵੇਲੇ ਚੱਕ ਲੈਂਦੇ, ਤੋਂ ਬਾਅਦ ਸ਼ਾਂਤ ਹੋ ਜਾਂਦਾ। ਉਹੀ same to same same to same Kaveri ਨਦੀ ਦਾ ਵਿਵਾਦ ਹੈਗਾ, ਉਵੇਂ ਸੇਮ ਟੂ ਸੇਮ ਕਵੇਰੀ ਨਦੀ ਦਾ ਵਿਵਾਦ ਹੈਗਾ। ਤਾਮਿਲਨਾਡੂ ਅਤੇ ਕਰਨਾਟਕਾ, ਇਹ ਦੋ ਸਟੇਟਾਂ ਦਾ ਆਪਸ ਦੇ ਵਿੱਚ ਇਹ ਝਗੜਾ ਗਾ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ, ਜਿਹੜਾ ਭਾਰਤ ਜੱਜ ਹੁੰਦਾ ਸੁਪਰੀਮ ਕੋਰਟ ਦਾ, ਭਾਰਤ ਦੇ ਸੁਪਰੀਮ ਕੋਰਟ ਦਾ ਜੱਜ ਹੁੰਦਾ ਜਿਹੜਾ, ਇਹਨੂੰ ਰਿਮੂਵ ਕੀਤਾ ਜਾਂਦਾ। ਰਿਮੂਵ ਕਿਵੇਂ ਕੀਤਾ ਜਾਂਦਾ ਰਾਜੇ? ਦੇਖੋ ਜੀ, ਇਹਨੂੰ ਵੀ ਰਿਮੂਵ ਕਰਨ ਵਾਸਤੇ ਇੰਪੀਚਮੈਂਟ ਕਰਨੀ ਪਊਗੀ। ਇੰਪੀਚਮੈਂਟ, ਹੁਣ ਇੰਪੀਚਮੈਂਟ ਕੀ ਹੁੰਦਾ ਗਾ? ਜਿਹੜੀ ਚੀਜ਼ ਰਾਸ਼ਟਰਪਤੀ ਨੂੰ ਹਟਾਉਣ ਵਾਸਤੇ ਲਾਗੂ ਹੋਊਗੀ, ਉਹੀ ਸੇਮ ਟੂ ਸੇਮ ਕੰਡੀਸ਼ਨ ਹੈ ਜਿਹੜੀ ਉਹ ਕਿਸੇ ਆਈ ਪੀ ਐਸ, I S, ਕਿਸੇ ਜੱਜ ਨੂੰ ਉਹਦੀ ਨੌਕਰੀ ਜਾਂ ਅਹੁਦੇ ਤੋਂ ਲਾਹੁਣ ਵਾਸਤੇ ਕਰਨੀ ਹੋਊਗੀ। ਉਹਦੇ ਵਾਸਤੇ ਕੀ ਕਰਨਾ ਪਊਗਾ? ਉਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਜੇ ਤੁਸੀਂ ਕਿਸੇ ਆਈ ਪੀ ਐਸ, ਐਸ ਐਸ ਪੀ ਹੁੰਦੇ ਆ ਜਿਹੜੇ ਆਪਣੇ ਜਾਂ ਵੱਡੇ ਅਫਸਰ ਹੁੰਦੇ ਆ, ਡੀ ਸੀ, ਇਹਨਾਂ ਨੂੰ ਵੀ ਹਟਾਉਣਾ, ਚਾਹੇ ਪ੍ਰੈਜ਼ੀਡੈਂਟ ਨੂੰ ਹਟਾਉਣਾ, ਉਹਦੇ ਵਾਸਤੇ ਪਹਿਲਾਂ ਤੁਹਾਨੂੰ ਬਿੱਲ ਪਾਸ ਕਰਨਾ ਪਊਗਾ। ਪਹਿਲਾਂ ਲੋਕ ਸਭਾ ਦੇ ਵਿੱਚ ਬਿੱਲ ਪਾਸ ਕਰਨਾ ਪਊਗਾ, ਫਿਰ ਰਾਜ ਸਭਾ ਦੇ ਵਿੱਚ ਬਿੱਲ ਪਾਸ ਕਰਨਾ ਪਊਗਾ। ਕਈ ਵਾਰੀ ਬਿੱਲ ਰਿਟਰਨ ਵੀ ਫਿਰ ਇਹ ਤੋਂ ਪ੍ਰੈਜ਼ੀਡੈਂਟ ਕੋਲ ਜਾਊਗਾ, ਪ੍ਰੈਜ਼ੀਡੈਂਟ ਵਾਪਸ ਵੀ ਭੇਜ ਸਕਦਾ ਦੁਬਾਰੇ, ਫਿਰ ਉਹ ਮੈਜੋਰਟੀ ਨਾਲ ਪਾਸ ਕਰਨਾ ਹੁੰਦਾ ਦੁਬਾਰੇ, ਫਿਰ ਉਹ ਪ੍ਰੈਜ਼ੀਡੈਂਟ ਕੋਲ ਜਾਊਗਾ, ਜਦੋਂ ਸਾਈਨ ਕਰੂਗਾ, ਇਸ ਤੋਂ ਬਾਅਦ ਜਾ ਕੇ ਕਿਤੇ ਉਹਨੂੰ ਹਟਾਇਆ ਜਾਊਗਾ। ਬਹੁਤ ਲੰਬਾ ਪ੍ਰੋਸੈਸ ਹੋ ਜਾਂਦਾ, ਠੀਕ ਹੈ ਜੀ। ਤਾਂ ਇਹ ਜੱਜ ਨੂੰ ਹਟ ਉਹਦੇ ਤੋਂ ਹਟਾਇਆ ਜਾ ਸਕਦਾ ਗਾ ਕਾਹਦੇ ਦੁਆਰਾ? ਜਿਵੇਂ ਤੁਹਾਨੂੰ ਮੈਂ ਦੱਸ ਹੀ ਗਿਆ, ਪ੍ਰੈਜ਼ੀਡੈਂਟ ਹਟਾ ਸਕਦਾ ਇਹਨੂੰ ਕਾਹਦੇ ਦੁਆਰਾ? ਸੰਸਦ ਦੇ ਮਤੇ ਦੁਆਰਾ। ਸੰਸਦ ਦੇ ਵਿੱਚ ਮਤਾ ਪਾਉਣ ਤੋਂ ਬਾਅਦ ਦੋਨੇ ਘਰਾਂ ਦੇ ਵਿੱਚੋਂ, ਲੋਕ ਸਭਾ, ਰਾਜ ਸਭਾ, ਉਹਨਾਂ ਦੇ ਵਿੱਚੋਂ ਬਹੁਮਤ ਮਿਲੂਗੀ ਜੀ, ਠੀਕ ਹੈ ਜੀ। ਮੈਜੋਰਟੀ ਨਾਲ ਬਿੱਲ ਪਾਸ ਹੋਊਗਾ। ਮੈਜੋਰਟੀ ਨਾਲ ਬਿੱਲ ਪਾਸ ਹੋਣ ਤੋਂ ਬਾਅਦ ਪ੍ਰੈਜ਼ੀਡੈਂਟ ਕੋਲ ਆਊਗਾ, ਪ੍ਰੈਜ਼ੀਡੈਂਟ ਸਾਈਨ ਕਰੂਗਾ, ਇਸ ਤੋਂ ਬਾਅਦ ਕਿਤੇ ਜਾ ਕੇ ਕੀ ਹੋਊਗਾ? ਉਹਨੂੰ ਹਟਾਇਆ ਜਾਊਗਾ। ਓਨਾ ਚਿਰ ਨੂੰ ਹਟਾ ਨਹੀਂ ਸਕਦਾ ਕੋਈ ਵੀ, ਠੀਕ ਹੈ ਜੀ। ਹੇਠ ਲਿਖਿਆਂ ਵਿੱਚੋਂ ਇੱਕ ਧਰਤੀ ਦੀ ਸਭ ਤੋਂ ਅੰਦਰਲੀ ਪਰਤ ਕਿਹੜੀ ਹੈ? ਹੇਠ ਲਿਖਿਆਂ ਵਿੱਚੋਂ ਧਰਤੀ ਦੀ ਪਰਤ ਕਿਹੜੀ ਹੈ? ਦੇਖੋ ਜੀ, ਧਰਤੀ ਦੀ ਪਰਤ ਬਾਰੇ ਇੱਥੇ ਪ੍ਰਸ਼ਨ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈਗਾ ਇੱਕ, ਠੀਕ ਹੈ ਜੀ। ਉਹ ਕਿਹੜੀ ਹੈ, ਤੁਹਾਨੂੰ ਦੱਸਦਾ ਮੈਂ। ਦੇਖੋ, ਇਹਦੇ 'ਤੇ ਤੁਹਾਨੂੰ ਦੋ ਇਹਨਾਂ ਨੇ ਅਸਲ ਦੇ ਵਿੱਚ ਨਾ ਇਹਦੀਆਂ ਤਿੰਨ ਮੈਟਲਾਂ ਉਹਦਾ ਭਰਤ ਜਿਹੜੀਆਂ ਆਪਾਂ ਦੇਖੀਏ ਤਾਂ ਇਹਦੀਆਂ ਉਹੀ ਹੁੰਦੀਆਂ ਹੈਗੀਆਂ, ਠੀਕ ਹੈ। ਧਰਤੀ ਦੇ ਅੰਦਰ ਜਿਹੜੀਆਂ ਉਹ ਹੁੰਦੀਆਂ, ਸਭ ਤੋਂ ਪਹਿਲ 'ਤੇ ਆ ਜਾਂਦੀ, ਦੇਖੋ ਆਹ ਹੁੰਦੀ ਹੈ ਪਰਤ, ਸਭ ਤੋਂ ਪਹਿਲ 'ਤੇ ਆ ਜਾਂਦੀ ਆਪਣੀ ਕਰਸਟ, ਠੀਕ ਹੈ ਜੀ। ਦੂਜੇ ਨੰਬਰ 'ਤੇ ਆ ਜਾਂਦੀ ਹੈ ਮੈਟਲ, ਕਰਸਟ, ਮੈਟਲ, ਠੀਕ ਹੈ ਜੀ। ਹੁਣ ਬਹੁਤ ਇਹ ਤੋਂ ਬਾਅਦ ਤੀਸਰੇ ਨੰਬਰ 'ਤੇ ਕਿਹੜੀ ਆ ਜਾਂਦੀ ਹੈ ਸੋਹਣਿਓ? ਤੀਜੇ ਨੰਬਰ 'ਤੇ ਆ ਜਾਂਦੀ ਹੈ ਕੋਰ, ਠੀਕ ਹੈ ਜੀ। ਕੋਰ ਦੀਆਂ ਦੋ ਭਾਗਾਂ 'ਚ ਵੰਡਤਾ ਕੋਰ ਨੂੰ ਇਹਨਾਂ ਨੇ, ਕੋਰ ਨੂੰ ਦੋ ਭਾਗਾਂ ਦੇ ਵਿੱਚ ਵੰਡਤਾ, ਇੱਕ ਆਊਟਰ ਕੋਰ, ਇੱਕ ਇਨਰ ਕੋਰ। ਹੁਣ ਜੇ ਇੱਥੇ ਪ੍ਰਸ਼ਨ ਕੋਰ ਨਾ ਦੇ ਕੇ ਇੱਥੇ ਪ੍ਰਸ਼ਨ ਇੱਥੇ ਪਾ ਦਿੰਦੇ ਆਊਟਰ ਕੋਰ ਅਤੇ ਇਨਰ ਕੋਰ, ਫਿਰ ਤੁਸੀਂ ਉਲਝ ਜਾਂਦੇ। ਉਹ ਤਾਂ ਤੁਹਾਨੂੰ ਪਤਾ ਲੱਗਦਾ ਕਿ ਕੋਰ ਹੈ ਜਿਹੜੀ ਤੀਸਰੀ ਧਰਤੀ ਸਭ ਦੀ ਹੇਠਲੀ ਪਰਤ ਕੋਰ ਆ, ਪਰ ਕੋਰ ਨੂੰ ਵੀ ਗਾਹਾਂ ਜਾ ਕੇ ਦੋ ਭਾਗਾਂ 'ਚ ਵੰਡਤਾ ਇੱਕ ਇਹਨਾਂ ਨੇ, ਇੱਕ ਆਊਟਰ ਇੱਕ ਇਨਰ। ਜਿਹੜੀ ਸਭ ਤੋਂ ਨੀਚੇ ਹੋਊਗੀ ਉਹ ਇਨਰ ਹੋਊਗੀ, ਇਨਰ ਤੋਂ ਉੱਤੇ ਕੋਰ ਹੋਊਗੀ, ਕੋਰ ਤੋਂ ਉੱਤੇ ਮੈਟਲ ਹੋਊਗੀ, ਮੈਟਲ ਤੋਂ ਉੱਤੇ ਕਰਸਟ ਹੋਊਗੀ। ਇਸ ਤਰ੍ਹਾਂ ਸਾਰਾ ਸਿਸਟਮ ਚੱਲਣਾ ਇਹ, ਠੀਕ ਹੈ ਜੀ। ਇਹ ਚੀਜ਼ ਵੀ ਤੁਹਾਡੀ ਦੇਖੋ ਲਿਖ ਲਿਖਿਆ ਹੀ ਪਿਆ ਥੱਲੇ, ਸੌਰੀ, ਦੇਖ ਲਓ। ਸਭ ਤੋਂ ਉੱਪਰ ਕਰਸਟ, ਦੂਜੇ 'ਤੇ ਮੈਟਲ, ਤੀਜੇ 'ਤੇ ਆਊਟਰ ਕੋਰ, ਇਹ ਤੋਂ ਥੱਲੇ ਇਨਰ ਕੋਰ, ਠੀਕ ਹੈ ਜੀ। ਆਹ ਚੀਜ਼ ਯਾਦ ਕਰ ਲਓ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ ਤੁਹਾਡੇ ਵਾਸਤੇ। ਮਸ਼ਰੂਮ ਦੀਆਂ ਚਟਾਨਾਂ, ਮਸ਼ਰੂਮ ਦੀਆਂ ਚਟਾਨਾਂ ਜੇਕਰ ਤੁਸੀਂ ਦੇਖੋ ਨਾ, ਇਹ ਰਾਜੇ ਇਜਿਪਟ ਵਰਗੇ ਸ਼ਹਿਰ ਹਨ ਜਿਹੜੇ ਇਜਿਪਟ ਵਰਗੇ, ਠੀਕ ਹੈ ਜੀ, ਜਿੱਧਰ ਆਪਣੇ ਪਿਰਾਮਿਡ ਹੈਗੇ ਉੱਧਰ ਬਣੀਆਂ ਹੋਈਆਂ ਇਹ। ਇਹ ਰੇਗਿਸਤਾਨ ਵਾਲਾ ਏਰੀਆ ਹੁੰਦਾ ਜਿਹੜਾ, ਉਹਦੇ ਵਿੱਚ ਇਹ ਚੀਜ਼ਾਂ ਬਣਦੀਆਂ ਹੈਗੀਆਂ। ਪੱਥਰਾਂ ਹੁੰਦੇ ਆ, ਉਹ ਬਾਹਲੇ ਟਾਈਮ ਬਾਅਦ ਖੁਰ ਖੁਰ ਕੇ ਖੁਰ ਖੁਰ ਕੇ ਉਹ ਇੱਕ ਜਿਵੇਂ ਖੁੰਬ ਨਹੀਂ ਹੁੰਦੀ, ਖੁੰਬ ਹੁੰਦੀ ਆ, ਠੀਕ ਹੈ ਜੀ, ਉਹਦੀ ਆਕਾਰ ਲੈ ਲੈਂਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਬਣ ਜਾਂਦਾ ਇਹ। ਇਹ ਐਂ ਨਾ ਸਮਝ ਲਓ ਕਿ ਕਿਸੇ ਨੇ ਕਲਾਕਾਰੀ ਕੀਤੀ ਹੈ, ਇਹ ਆਪਣੇ ਆਪ ਹੀ ਸਮਾਂ ਪੈ ਪਿਆ ਕਿ ਸਮਾਂ ਪੈ ਪਿਆ, ਚਾਹੇ ਤਾਂ ਇਨਵਾਇਰਮੈਂਟ ਲਾ ਲਓ, ਠੀਕ ਹੈ ਜੀ, ਇੱਥੋਂ ਦਾ ਐਟਮੋਸਫੇਅਰ ਉਹੋ ਜਿਹਾ ਹੈਗਾ ਜਿਹਦੇ ਕਰਕੇ ਇਹ ਆਪਣੇ ਆਪ ਹੀ ਇਹੋ ਜਿਹੀ ਜਗ੍ਹਾ ਲੈ ਜਾਂਦੀਆਂ ਹੈਗੀਆਂ, ਠੀਕ ਹੈ ਜੀ। ਇਹ ਕਿਸੇ ਨੇ ਡਿਜ਼ਾਈਨ ਨਹੀਂ ਕੀਤੀਆਂ ਹੋਈਆਂ। ਓਕੇ, ਚਲੋ। ਦੁਨੀਆ ਦਾ ਸਭ ਤੋਂ ਵੱਡਾ ਮੰਦਰ ਹੇਠ ਲਿਖਿਆਂ ਵਿੱਚੋਂ ਕਿਸ ਦੇਸ਼ ਦੇ ਵਿੱਚ ਹੈ? ਇਹ ਵੀ ਬੱਚੇ ਬੱਚੇ ਨੂੰ ਪਤਾ ਹੋਣਾਗਾ, ਕੰਬੋਡੀਆ। ਕੰਬੋਡੀਆ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਮੰਦਰ ਹੈਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਚਲੋ, ਕਹਿੰਦੇ ਜੀ ਵਾਯੂਮੰਡਲ ਵਿੱਚ ਹੇਠ ਲਿਖੀਆਂ ਪਰਤਾਂ ਵਿੱਚੋਂ ਇੱਕ ਬੱਦਲਾਂ ਤੋਂ ਮੁਕਤ ਕਿਹੜੀ ਹੁੰਦੀ ਹੈ, ਜਿਹਦੇ 'ਚ ਬੱਦਲ ਨਹੀਂ ਹੁੰਦੇ? ਕਿਹੜੀ ਆ ਉਹ ਇਹਨਾਂ ਦੇ ਵਿੱਚੋਂ ਜਿਹਦੇ 'ਚ ਬੱਦਲ ਨਹੀਂ ਹੁੰਦੇ? ਦੇਖੋ ਜੀ, ਆਪਣੇ ਚਾਰ ਹੁੰਦੇ, ਆਪਣੇ ਕਈ ਹੈਗੀ ਆ, ਮੇਨ ਮੇਨ ਯਾਦ ਕਰ ਲਓ। ਵੈਸੇ ਤਾਂ ਆਪਣੇ ਪੰਜ ਵੀ ਕਹਿ ਦਿੰਦੇ, ਚਾਰ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਚਲੋ ਆਪਾਂ ਪੰਜ 'ਚ ਮੰਨ ਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆ ਜਾਂਦੀ ਆਪਣੇ tropo troposphere, stratosphere, troposphere, stratosphere, mesosphere ਅਤੇ ਥਰਮੋਸਫੀਅਰ, ਅਤੇ ਸਭ ਤੋਂ ਐਂਡ 'ਤੇ ਆ ਗਈ ਆਪਣੀ ਐਕਸੋ। ਤੁਸੀਂ ਕਿਵੇਂ ਯਾਦ ਕਰਨਾ ਗਾ? ਤੁਸੀਂ ਕਿਵੇਂ ਯਾਦ ਕਰਨਾ ਗਾ? ਤੁਸੀਂ ਯਾਦ ਕਰਨਾ E T M S T, ਬਸ ਐਂ ਯਾਦ ਕਰ ਲਓ, E T M S T. S T ਨੂੰ ਜਮ੍ਹਾਂ ਐਂਡ 'ਤੇ ਲਾ ਲਓ, ਐਂਡ 'ਤੇ ਜੋ ਐਸ ਟੀ ਨੂੰ ਲਾਤਾ ਤੁਹਾਨੂੰ ਥੱਲੇ ਦਾ ਪਤਾ ਲੱਗ ਜਾਊਗਾ। ਸਭ ਤੋਂ ਥੱਲੇ ਟਰੋਪੋਸਫੀਅਰ ਆ ਗਈ, ਉੱਤੇ ਸਟੈਟੋ ਆ ਗਈ। ਜਹਾਜ਼ ਵੀ ਜਿਹੜੇ ਉੱਡਦੇ ਉਹ ਵੀ ਸਟੈਟੋ ਦੇ ਵਿੱਚ ਹੀ ਉੱਡਦੇ ਆ, ਠੀਕ ਹੈ ਜੀ, ਬੱਦਲਾਂ ਤੋਂ ਮੁਕਤ ਹੁੰਦੀ ਹੈ, ਠੀਕ ਹੈ ਜੀ। ਇਹਦੇ ਅੱਧ ਵਿਚਾਲੇ ਜੇ ਉੱਡਦੇ ਆ, ਕਈ ਜਗ੍ਹਾ 'ਤੇ ਤੁਹਾਨੂੰ ਸਟੈਟੋਸਫੀਅਰ ਮਿਲੂਗਾ, ਪਰ ਆਪਣਾ ਆਨਸਰ ਇਹਦੇ 'ਚ ਜਿਹੜੇ ਜਹਾਜ਼ ਉੱਡਦੇ ਆ ਜੀ, ਦੇਖੋ ਜਿਹੜੇ ਆਪਣੀ ਟੋਪੋਸਫੀਅਰ ਹੁੰਦੀ ਆ, ਇਹ ਤਾਂ ਇੱਥੇ ਜੇ ਹੁੰਦੀ ਆ, ਵੈਸੇ ਜਿਹੜੇ ਜਹਾਜ਼ ਆ ਉਹ ਧਿਆਨ ਨਾਲ ਸੁਣ ਲਓ, ਉਹ ਸਟੈਟੋ ਦੇ ਵਿੱਚ ਉੱਡਣਗੇ, ਠੀਕ ਹੈ। ਤੁਹਾਨੂੰ ਕਿਤੇ ਕੋਈ ਮਰਜ਼ੀ ਕੁਛ ਕਹੀ ਜਾਵੇ, ਸਟੈਟੋ ਦੇ ਵਿੱਚ ਜਹਾਜ਼ਾਂ ਦਾ ਆਨਸਰ ਲਾ ਕੇ ਆਉਣਾ ਤੁਸੀਂ, ਠੀਕ ਹੈ ਜੀ।
ਆ ਲਿਖਿਆ ਹੀ ਹੋਇਆ ਥੱਲੇ ਦੇਖੋ ਜੀ। ਸਭ ਤੋਂ ਪਹਿਲਾਂ ਆ ਗਈ ਆਪਣੀ ਟਰੋਪੋ, ਸਟੈਟੋ, ਮੈਸੋ, ਥਰਮੋ, ਐਕਸੋ। ਜਿਹੜੇ ਸੈਟੇਲਾਈਟ ਹੁੰਦੇ ਆ ਆਪਣੇ, ਸਪੇਸ ਸ਼ਿਪ ਹੁੰਦੀਆਂ, ਇਹ ਐਕਸੋ ਦੇ ਵਿੱਚ ਹੁੰਦੀਆਂ। ਆਹ ਕੁਝ ਯਾਦ ਕਰਨ ਦੀ ਲੋੜ ਨਹੀਂ, ਬਸ ਉੱਥੋਂ ਇਹ ਪੁੱਛਿਆ ਜਾਊਗਾ ਕਿ ਜਿਹੜੇ ਜਹਾਜ਼ ਕਿੱਥੇ ਉੱਡਦੇ? ਤੁਸੀਂ ਕਹਿੰਦੇ ਜਹਾਜ਼ ਆਪਣੇ ਸਟ੍ਰੈਟੋਸਫੀਅਰ 'ਚ ਉੱਡਦੇ ਆ। ਠੀਕ ਹੈ ਜੀ। ਓਜ਼ੋਨ ਪਰਤ ਵੀ ਆਪਣੀ ਇੱਥੇ ਹੁੰਦੀ ਹੈ, ਓਜ਼ੋਨ ਪਰਤ ਵੀ ਆਪਣੀ ਸਟ੍ਰੈਟੋ ਦੇ ਵਿੱਚ ਹੀ ਹੁੰਦੀ ਹੈ। ਠੀਕ ਹੈ ਜੀ। ਚਲੋ, ਕਹਿੰਦੇ ਇਸ ਦੇ ਵਿੱਚ, ਕਹਿੰਦੇ ਇਹਨਾਂ ਦੇ ਵਿੱਚੋਂ ਦੁਨੀਆ ਦੀ ਸੋਨੇ ਦੀ ਰਾਜਧਾਨੀ ਕੀ ਦੇ ਨਾਲ ਨਾਲ ਆਪਾਂ ਕਿਸ ਨੂੰ ਜਾਣਦੇ ਹਾਂ? ਸੋਨੇ ਦੀ ਰਾਜਧਾਨੀ ਦੇ ਨਾਲ ਨਾਲ ਆਪਾਂ ਇਹਨਾਂ ਦੇ ਵਿੱਚੋਂ ਕਿਸ ਨੂੰ ਜਾਣਦੇ ਹਾਂ? ਇਹ ਪ੍ਰਸ਼ਨ ਪੁੱਛਿਆ ਜਾਊਗਾ, ਪੁੱਛਿਆ ਜਾ ਰਿਹਾ। ਬਹੁਤ ਬੱਚੇ ਧਿਆਨ ਲਾ ਕੇ ਦੁਬਈ, ਅਬੂ ਧਾਬੀ ਨਹੀਂ ਰਾਜੇ, ਜੋਹਨਬਰਗ ਦਾ ਆਨਸਰ ਆਊਗਾ। ਗੂਗਲ 'ਤੇ ਕੁਛ ਮਰਜ਼ੀ ਨਿਕਲੀ ਜਾਵੇ, ਮੈਨੂੰ ਉਹਦੇ ਤੱਕ ਕੋਈ ਮਤਲਬ ਨਹੀਂ ਹੈਗਾ, ਪਰ ਇਹਦਾ ਆਨਸਰ ਜਿਹੜਾ ਉਹ ਜੋਹਨਬਰਗ ਹੀ ਆਊਗਾ। ਇਹ ਗੱਲ ਯਾਦ ਰੱਖ ਲਓ, ਗੂਗਲ 'ਤੇ ਕੁਛ ਮਰਜ਼ੀ ਨਿਕਲੀ ਜਾਵੇ। ਠੀਕ ਹੈ ਜੀ। ਮੈਂ ਸਾਰੀਆਂ ਚੀਜ਼ਾਂ ਦੇਖ ਕੇ ਰਾਜੇ ਕਰਕੇ ਫੇਰ ਹੀ ਲੈ ਕੇ ਆਉਣਾ ਤੁਹਾਡੇ ਦਾ, ਗਲਤ ਚੀਜ਼ ਨਹੀਂ ਕਦੇ ਕੋਈ ਲੈ ਕੇ ਆਉਂਦਾ। ਕਈ ਵਾਰ ਜੇ ਕੋਈ ਮਿਸਟੇਕ ਹੋ ਵੀ ਜਾਊ ਬਾਈ ਚਾਂਸ, ਇਨਸਾਨ ਹੈ, ਇਨਸਾਨਾਂ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ, ਠੀਕ ਹੈ, ਪਰ ਉਹ ਤੁਹਾਡੀ ਮੈਂ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰੂੰਗਾ ਹੀ ਕਰੂੰਗਾ। ਮੈਥ ਦਾ ਚਲੋ ਇਹ ਹੁੰਦਾ ਗਾ, ਜੇ ਕਿਤੇ ਸਵਾਲ ਦੇ ਵਿੱਚ ਮਿਸਟੇਕ ਹੋ ਗਈ, ਉਹਦਾ ਆਨਸਰ ਨਹੀਂ ਸਹੀ ਹੁੰਦਾ ਹੁੰਦਾ। ਠੀਕ ਹੈ। ਆਹ ਪ੍ਰਸ਼ਨ ਵੀ ਬਹੁਤ ਵਾਰੀ ਪੇਪਰ ਦੇ ਵਿੱਚ ਪੁੱਛਿਆ ਗਿਆ ਹੈਗਾ। ਕਹਿੰਦੇ ਜੀ ਨਿਉਰਾ ਐਟੋਮਿਕ ਪਾਵਰ ਪਲਾਂਟ ਆ ਇਹ, ਠੀਕ ਹੈ ਜੀ, ਯੂਪੀ ਦੇ ਵਿੱਚ ਸਥਿਤ ਹੈਗਾ। ਠੀਕ ਹੈ ਜੀ। ਤਾਂ ਇਹ ਯੂਪੀ ਦੇ ਵਿੱਚ ਕਿਹਦੇ ਵਿੱਚ ਸਥਿਤ ਹੈ, ਕਿਹੜੀ ਜਗ੍ਹਾ? ਬੁਲੰਦ ਸ਼ਹਿਰ, ਬੁਲੰਦ ਸ਼ਹਿਰ। ਠੀਕ ਹੈ ਜੀ। ਬਹੁਤ ਮਸ਼ਹੂਰ ਇੱਕ ਉਹ ਹੈਗਾ ਇਹ, ਠੀਕ ਹੈ, ਜਗ੍ਹਾ, ਸਿਟੀ ਹੈ। ਚਲੋ, ਆਹ ਬੁੱਕ ਦਾ ਭਾਈ ਸਾਹਿਬ ਜਿਹੜੇ ਬੱਚੇ ਨੂੰ ਨਹੀਂ ਪਤਾ ਨਾ ਕਿ ਆਹ ਬੁੱਕ ਕਿਹਨੇ ਲਿਖੀ ਹੈ, ਜਿਹੜਾ ਬੱਚਾ ਤਾਂ ਚਲੋ ਮੰਨ ਲਓ ਹੁਣੀ ਤਿਆਰੀ ਕਰਨ ਲੱਗਿਆ, ਉਹਨੂੰ ਤਾਂ ਮੈਂ ਕਹਿੰਦਾ ਨਹੀਂ। ਜਿਹੜਾ ਬੱਚਾ ਪਿਛਲੇ ਛੇ ਮਹੀਨਿਆਂ ਤੋਂ, ਸਾਲ ਤੋਂ ਤਿਆਰੀ ਕਰ ਰਿਹਾ, ਜੇ ਉਹਨੂੰ ਆਹ ਪ੍ਰਸ਼ਨ ਨਹੀਂ ਆਉਂਦਾ ਤਾਂ ਆਪਣਾ ਭਾਈ ਬਾਹਲਾ ਬੁਰਾ ਹਾਲ ਹੈਗਾ। ਇੰਡੀਕਾ ਬੁੱਕ ਇਹ ਆਪ ਨੂੰ ਬੇਸਿਕ ਦੇ ਵਿੱਚ ਆਉਂਦੀ ਹੈ, ਜਮਾਂ ਬੇਸਿਕ। ਜਿਹੜਾ ਬੰਦਾ ਤਿਆਰੀ ਸ਼ੁਰੂ ਕਰਨ ਲੱਗਦਾ ਨਾ, ਚਾਹੇ ਕਿਤੋਂ ਵੀ ਤੁਸੀਂ ਤਿਆਰੀ ਸ਼ੁਰੂ ਕਰਤੀ, ਕਰੇ ਨੂੰ ਟਾਈਮ ਹੋ ਗਿਆ, ਤਾਂ ਇਹਦਾ ਆਨਸਰ ਆਊਗਾ ਜੀ ਆਪਣਾ ਮੈਗਸਥੀਨ। ਠੀਕ ਹੈ ਜੀ। ਤਾਂ ਇਹ ਹੈਗਾ ਜੀ ਆਪਣਾ ਮੈਗਸਥੀਨਜ। ਕੌਣ ਹੈਗਾ? ਮੈਗਸਥੀਨਜ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ ਆਪਣਾ। ਠੀਕ ਹੈ ਜੀ। ਰਾਜ ਤਰੰਗਿਨੀ ਹੇਠ ਲਿਖੇ ਰਾਜਾਂ ਵਿੱਚੋਂ ਕਿਸ ਦਾ ਇੱਕ ਭਰੋਸੇਯੋਗ ਇਤਿਹਾਸ ਦਿੰਦੀ ਹੈ? ਇਹ ਬੁੱਕ ਹੈ ਇੱਕ, ਕਿਹਦਾ ਇਤਿਹਾਸ ਬਾਰੇ ਆਪਾਂ ਨੂੰ ਜਾਗਰੂਕ ਕਰਦੀ ਹੈਗੀ। ਠੀਕ ਹੈ ਜੀ। ਪ੍ਰਸ਼ਨ ਮਹੱਤਵਪੂਰਨ, ਇਹ ਵੀ ਨਹੀਂ ਆਪਾਂ ਛੱਡ ਸਕਦੇ। ਚੀਜ਼ ਤਾਂ ਆਪਾਂ ਕੋਈ ਵੀ ਨਹੀਂ ਛੱਡਣੀ ਸੋਹਣਿਓ, ਕੋਈ ਵੀ ਚੀਜ਼ ਨਹੀਂ ਛੱਡਣ ਦੀ ਆਪਾਂ ਕੋਸ਼ਿਸ਼ ਕਰਨੀ ਕਿ ਆਹ ਵੀ ਛੱਡ ਦਈਏ, ਧਮਕੀ ਵੀ ਛੱਡ ਦਈਏ। ਠੀਕ ਹੈ। ਤਾਂ ਇਹਦਾ ਆਨਸਰ ਹੋਊਗਾ ਕਸ਼ਮੀਰ। ਕਸ਼ਮੀਰ ਦਾ ਜਿਹੜਾ ਇਤਿਹਾਸ ਹੈ ਉਹ ਆਹ ਬੁੱਕ ਦੇ ਵਿੱਚ ਦੇਖਣ ਨੂੰ ਮਿਲਦਾ ਹੈਗਾ। ਠੀਕ ਹੈ ਜੀ। ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈਗਾ। ਕਹਿੰਦੇ ਜਿਹੜਾ ਸਕੀਮ ਸੀ ਲੋਕਲ ਫਾਈਨਾਂਸ, ਠੀਕ ਹੈ ਜੀ, ਲੋਕਲ ਫਾਈਨਾਂਸ ਜਿਹੜੀ ਸਕੀਮ ਹੈਗੀ ਉਹ ਇੱਕ ਇੰਟਰੋਡਿਊਸ ਕੀਤੀ ਗਈ ਸੀ, ਇਹਨਾਂ ਦੇ ਵਿੱਚੋਂ ਕਿਸ ਦੇ ਦੁਆਰਾ ਉਹ ਇੰਟਰੋਡਿਊਸ ਕੀਤੀ ਗਈ ਸੀ, ਇਹ ਗੱਲ ਕਰ ਰਹੇ ਨੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਰਾਜੇ ਲੋਰਡ ਮਾਇਓ ਦਾ ਬਹੁਤ ਵੱਡਾ ਇਤਿਹਾਸ ਹੈਗਾ, ਤਾਂ ਲੋਰਡ ਮਾਇਓ ਨੇ ਕਰੀ ਸੀ ਇਹ ਸਕੀਮ। ਜਿਹੜੇ ਲੋਰਡ ਮਾਇਓ ਨਾ ਰਾਜੇ, ਇਹਦੇ ਸਮੇਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸੈਂਸਸ ਰਿਕਾਰਡ ਹੋਇਆ ਸੀਗਾ ਉਹ ਇਹਦੇ ਸਮੇਂ ਦੇ ਵਿੱਚ ਹੋਇਆ ਸੀਗਾ, ਲੋਰਡ ਮਾਇਓ ਦੇ ਸਮੇਂ। ਅਤੇ ਲੋਰਡ ਮਾਇਓ ਹੀ ਇੱਕ ਅਜਿਹਾ ਬੰਦਾ ਜਿਹਦੀ ਮੌਤ ਭਾਰਤ ਦੇ ਵਿੱਚ ਹੋਈ ਸੀ। ਭਾਰਤ ਦੇ ਵਿੱਚ ਕਿੱਥੇ ਹੋਈ ਸੀ? ਅੰਡੇਮਾਨ ਨਿਕੋਬਾਰ।
ਅੰਡੇਮਾਨ ਨਿਕੋਬਾਰ 'ਤੇ ਇਹਨੂੰ ਇੱਕ ਮੁਸਲਮਾਨ ਦੁਆਰਾ ਮਾਰ ਦਿੱਤਾ ਗਿਆ ਸੀਗਾ, ਠੀਕ ਹੈ ਜੀ, ਲਾਰਡ ਮਾਇਓ ਨੂੰ। ਇਹ ਗੱਲ ਯਾਦ ਰੱਖਣੀ ਹੈ, ਅੰਡੇਮਾਨ ਨਿਕੋਬਾਰ 'ਤੇ ਮਾਰਿਆ ਗਿਆ ਸੀ। ਪਹਿਲਾ ਭਾਰਤੀ ਅਤੇ ਪਹਿਲਾ ਸੈਂਸਸ ਵੀ ਇਹਦੇ ਸਮੇਂ ਹੀ ਹੋਇਆ ਸੀਗਾ, ਠੀਕ ਹੈ ਜੀ। ਲਾਰਡ ਰਿਪਨ ਤੇ ਇਹਦੇ ਬਾਰੇ ਤਾਂ ਆਪਾਂ ਬਹੁਤ ਵਾਰੀ ਅੱਗੇ ਵੀ ਡਿਟੇਲ 'ਚ ਡਿਸਕਸ ਕਰਕੇ ਗਏ ਹਾਂ। ਤਾਂ ਇਹ ਨਾਲ ਹੀ ਲੈਕਚਰ ਦੀ ਸਮਾਪਤੀ ਹੁੰਦੀ ਹੈ। ਬਾਕੀ ਰਾਜੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਜੇਕਰ ਤੁਸੀਂ ਹੋਰ ਵੀ ਵਧੀਆ ਕੰਟੈਂਟ ਚਾਹੁੰਦੇ ਹੋ ਵੀ ਤੁਹਾਨੂੰ ਮੈਂ ਵਧੀਆ ਵਧੀਆ ਕੰਟੈਂਟ ਪ੍ਰੋਵਾਈਡ ਕਰਵਾਵਾਂ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।